ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਜੈ ਸ਼੍ਰੀ ਰਾਮ, ਰਾਧੇ ਰਾਧੇ, ਹਰੇ ਕ੍ਰਿਸ਼ਨਾ, ਜੈ ਜਿਨੇਂਦਰ ਐਂਡ ਗੁੱਡ ਆਫਟਰਨੂਨ। ਅੱਜ ਦੀ ਇਸ ਪੱਤਰਕਾਰ ਮਿਲਣੀ 'ਚ ਸਵਾਗਤ ਹੈ, ਜੀ ਆਇਆਂ ਨੂੰ। ਆਪ ਸਭ ਨੇ ਇਸ ਭਰੀ ਦੁਪਹਿਰੀ 'ਚ ਵੀ ਭਰਵਾਂ ਹੁੰਗਾਰਾ ਦਿੱਤਾ ਹੈ। ਆਪ ਸਭ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ। ਅਸੀਂ ਬਸ ਉਹ ਕਿਉਂਕਿ ਸਾਡੇ ਅੱਜ ਕੱਲ੍ਹ ਇਲੈਕਸ਼ਨ ਦੇ ਪ੍ਰੋਸੈਸ ਚੱਲ ਰਹੇ ਨੇ, ਤੇ ਇਸ ਕਰਕੇ ਥੋੜ੍ਹਾ ਜਿਹਾ 10, 12, 15 ਮਿੰਟ ਦਾ ਪ੍ਰੈਸ ਕਾਨਫਰੰਸ ਲੇਟ ਹੋ ਗਈ। ਸਾਡੇ ਵਿੱਚ ਨੇ ਸਰਦਾਰ IqbalSinghLalpura ਜੀ। ਆਪ ਸਾਡਾ ਜਿਹੜਾ ਕੌਮੀ ਪਾਰਲੀਮੈਂਟਰੀ ਬੋਰਡ ਹੈ ਉਹਦੇ ਮੈਂਬਰ ਨੇ, ਮਿਨੋਰਟੀ ਕਮਿਸ਼ਨ ਦੇ ਨੈਸ਼ਨਲ ਚੇਅਰਮੈਨ ਨੇ ਔਰ ਸਾਬਕਾ IPS ਅਫਸਰ ਨੇ ਔਰ ਸਿੱਖ ਧਰਮ ਔਰ ਸਿੱਖ ਧਰਮ ਦੀ ਪੰਜਾਬੀਅਤ ਦੇ ਉੱਪਰ ਕੀ ਅਸਰ ਹੈ, ਉਹਦੇ ਉੱਪਰ ਬਹੁਤ ਸਾਰੀਆਂ ਜਿਹੜੀਆਂ ਹੈ ਇਹਨਾਂ ਦੀ ਕਿਤਾਬਾਂ ਮਾਰਕੀਟ 'ਚ ਨੇ ਔਰ ਕੁਛ ਇਨ ਪ੍ਰੋਸੈਸ ਨੇ ਔਰ ਬੜੀ ਡੂੰਘਾਈ ਦੇ ਨਾਲ ਪੰਜਾਬੀਅਤ ਦੀ ਵਾਸਤੇ ਇਹਨਾਂ ਦੀ ਜਿਹੜੀ ਲੇਖਣੀ ਮਾਰਕੀਟ ਦੇ ਅੰਦਰ ਬਹੁਤ ਪ੍ਰਸ਼ੰਸਾ ਕੀਤੀ ਜਾਂਦੀ ਹੈ। ਔਰ ਸਾਡੇ ਨਾਲ ਨੇ ਫਤਿਹ ਜੰਗ ਬਾਜਵਾ ਜੀ, ਸਾਬਕਾ ਵਿਧਾਇਕ ਨੇ ਔਰ ਸਾਡੇ ਪਾਰਟੀ ਦੇ ਮੀਤ ਪ੍ਰਧਾਨ ਨੇ। ਔਰ ਮੈਂ ਹੁਣ ਲਾਲਪੁਰਾ ਜੀ ਨੂੰ ਬੇਨਤੀ ਕਰਾਂਗਾ ਕਿ ਜਿਸ ਮੰਤਵ ਨਾਲ ਇਹ ਪੱਤਰਕਾਰ ਮਿਲਣੀ ਸੱਦੀ ਸੀ, ਆਪ ਸਭ ਜੀ ਦੇ ਨਾਲ ਆਪਣੀ ਗੱਲ ਸ਼ੇਅਰ ਕਰਨ।
ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਤੇ ਜਿਵੇਂ ਵਿਨੀਤ ਜੋਸ਼ੀ ਜੀ ਨੇ ਗੱਲ ਕੀਤੀ ਹੈ ਕਿ ਕੁਝ ਧਾਰਮਿਕ ਮੁੱਦੇ ਸਾਡੇ ਸਾਹਮਣੇ ਪੰਜਾਬ ਦੇ ਬੜੇ ਪੁਰਾਣੇ ਚੱਲਦੇ ਆ ਰਹੇ ਆ ਔਰ ਅਸੀਂ ਵੇਖਿਆ ਹੈ ਕਿ ਪਿਛਲੇ ਤਕਰੀਬਨ 50 ਸਾਲ ਤੋਂ ਪੰਜਾਬ ਦੇ ਵਿੱਚ ਸੰਤਾਪ ਹੰਢਾਇਆ ਜਾ ਰਿਹਾ, ਗਲਤੀ ਕਿਸੇ ਦੀ ਵੀ ਹੋਵੇ। ਹੁਣ ਵੀ ਦੁਬਾਰਾ ਇਸੇ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ। ਅਸੀਂ ਸਾਰੇ ਜਿੰਨਾ ਪੰਜਾਬੀ ਜਾਂ ਹਿੰਦੁਸਤਾਨੀ ਜਿੰਨੇ ਵੀ ਆ ਦੁਨੀਆ ਭਰ ਦੇ ਵਿੱਚ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੂੰ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕਲੂ ਮੈਂ ਸਾਕਾ, ਜਿਨ੍ਹਾਂ ਨੇ 350 ਸਾਲ ਪਹਿਲਾਂ ਪਹਿਲੀ ਵਾਰੀ ਰਾਈਟ ਟੂ ਰਿਲੀਜਨ ਦੀ ਗੱਲ ਕੀਤੀ। ਉਸ ਵੇਲੇ ਨਾ ਬਹੁਤੇ ਧਰਮਾਂ ਦੇ ਵਿੱਚ ਸੰਵਿਧਾਨ ਹੀ ਸੀਗੇ ਦੇਸ਼ਾਂ ਦੇ ਵਿੱਚ ਤੇ ਨਾ ਹੀ ਰਾਈਟ ਟੂ ਰਿਲੀਜਨ ਸੀਗਾ, ਲੇਕਿਨ ਉਸ ਵੇਲੇ ਉਹਨਾਂ ਨੇ ਤਿਲਕ ਤੇ ਜੰਜੂ ਦੀ ਰਾਖੀ ਲਈ ਕੁਰਬਾਨੀ ਕੀਤੀ ਔਰ 11 ਨਵੰਬਰ 1675 ਦੇ ਵਿੱਚ ਦਿੱਲੀ ਦੇ ਵਿੱਚ ਸ਼ਹੀਦ ਕੀਤੇ। ਉਹਨਾਂ ਦੇ ਨਾਲ ਭਾਈ ਸਤੀ ਦਾਸ, ਮਤੀ ਦਾਸ ਤੇ ਦਿਆਲਾ ਜੀ ਵੀ ਸੀ। ਤੇ ਲੇਕਿਨ ਹੁਣ 350 ਸਾਲ ਅਸੀਂ ਮਨਾ ਰਹੇ ਹਾਂ। ਸ਼ਤਾਬਦੀਆਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਮਨਾਈਆਂ ਗਈਆਂ।
ਔਰ ਕੇਂਦਰ ਸਰਕਾਰ ਹਮੇਸ਼ਾ ਹੀ ਸਾਥ ਦਿੰਦੀ ਰਹੀ ਹੈ, ਭਾਵੇਂ ਖਾਲਸਾ ਪੰਥ ਦੀ 300 ਸਾਲਾ ਸਿਰਜਣਾ ਦਿਵਸ ਹੋਵੇ 1999 ਦੇ ਵਿੱਚ ਵੀ, ਉਸ ਤੋਂ ਬਾਅਦ ਵੀ ਪਿੱਛੇ 2021 ਦੇ ਵਿੱਚ ਵੀ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 400 ਸਾਲਾ ਪ੍ਰਕਾਸ਼ ਪੁਰਬ ਮਨਾ ਕੇ ਹਟੇ ਆ। ਉਸ ਜਗ੍ਹਾ ਮਨਾਇਆ ਜਿੱਥੇ ਉਹਨਾਂ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ ਸੀ। ਲੇਕਿਨ ਬਦਕਿਸਮਤੀ ਵਾਲੀ ਗੱਲ ਹੈ, ਕੱਲ੍ਹ ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਪੰਜਾਬ ਦੀ ਸਰਕਾਰ ਨੇ ਸ਼੍ਰੀਨਗਰ ਦੇ ਵਿੱਚ ਇੱਕ ਫੰਕਸ਼ਨ ਕਸ਼ਮੀਰ ਦੇ ਵਿੱਚ ਕੀਤਾ ਹੈ, ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਸ਼ਤਾਬਦੀ ਸਮਾਰੋਹ ਦੇ ਸੰਬੰਧ ਵਿੱਚ ਹੈ। ਉੱਥੇ ਨਾਚ ਗਾਣਾ ਹੋਇਆ, ਨਾ ਧਰਮ ਦੀ ਕੋਈ ਗੱਲ ਨਹੀਂ ਹੋਈ। ਗੁਰੂ ਸਾਹਿਬ ਦੀ ਜਿਹੜੀ ਬਾਣੀ ਹੈ, ਉਹਨਾਂ ਨੂੰ ਤੁਸੀਂ ਪੜ੍ਹੋ, ਬਿਰਾਗਮਈ ਬਾਣੀ ਹੈ। ਸਾਡੇ ਵੈਸੇ ਵੀ ਰਿਵਾਜ ਨਹੀਂ ਹੈਗਾ ਕਿ ਕਿਸੇ ਧਾਰਮਿਕ ਸਮਾਗਮ ਦੇ ਵਿੱਚ, ਜਿੱਥੇ ਗੁਰੂਆਂ ਸਾਹਿਬ ਦਾ ਸਮਾਗਮ ਕੀਤਾ ਜਾਵੇ, ਉੱਥੇ ਡਾਂਸ ਹੋਵੇ। ਔਰ ਖਾਸ ਕਰਕੇ ਉਹ ਜਦੋਂ ਫੰਕਸ਼ਨ ਜਿਹੜੀ ਹੈ ਉਹ ਅਰੇਂਜ ਕੀਤੀ ਗਈ ਹੈ ਪੰਜਾਬ ਦੀ ਸਰਕਾਰ ਵੱਲੋਂ, ਪੰਜਾਬ ਦੇ ਮੰਤਰੀ ਵੱਲੋਂ, ਭਾਸ਼ਾ ਵਿਭਾਗ ਵੱਲੋਂ। ਸੋ ਅਸੀਂ ਇਹ ਜਿਹੜੀ ਉਹਨਾਂ ਨੇ ਸੈਕਰੀਲੇਜ ਕੀਤੀ ਹੈ, ਗੁਰੂ ਸਾਹਿਬ ਦੀ ਬੇਅਦਬੀ ਵਾਲਾ ਕੰਮ ਕੀਤਾ ਹੈ, ਉਹਦੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਨੋਟਿਸ ਲਿਆ ਔਰ ਅਸੀਂ ਵੀ ਉਹਦੀ ਨਿਖੇਧੀ ਕਰਦੇ ਹਾਂ। ਇਹ ਚੰਗਾ ਕੰਮ ਨਹੀਂ ਹੋਇਆ। ਜਦੋਂ ਦੀ ਇਹ ਸਰਕਾਰ ਆਈ ਸੀ, ਇਹਨਾਂ ਨੇ ਪਹਿਲੀ ਗੱਲ ਇਹ ਕੀਤੀ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਜਿਹੜਾ ਇਨਸਾਫ ਦੇਵਾਂਗੇ, ਕਿਉਂਕਿ ਗੁਰਬਾਣੀ ਦਾ ਵੀ ਸਿਧਾਂਤ ਹੈ, ਰਾਜਾ ਚੂਲੀ ਨਿਆਉ ਕੀ। ਰਾਜਾ ਉਹੀ ਹੁੰਦਾ ਜਿਹੜਾ ਇਨਸਾਫ ਕਰੇ। ਤੇ ਇਨਸਾਫ ਇਹ ਗੱਲ ਜਿਹੜੀ ਹੈ, ਇਹਨਾਂ ਨੂੰ 3.5 ਸਾਲ ਦੇ ਕਰੀਬ ਸਮਾਂ ਹੋ ਚੱਲਿਆ, ਹਾਲੇ ਤਾਈਂ ਉੱਥੇ ਦੀ ਉੱਥੇ ਗੱਲ ਚੱਲੀ ਹੈ। ਕੋਈ ਵੀ ਜਿਹੜੀ ਹੈ ਇਹਨਾਂ ਨੇ ਐਸੀ ਕਾਰਵਾਈ ਨਹੀਂ ਕੀਤੀ ਜਿਹਦੇ 'ਚ ਅਸਲ ਦੋਸ਼ੀ ਫੜ ਕੇ ਟਰਾਇਲ ਹੋਣ, ਕਿਉਂਕਿ ਜਿਹੜਾ ਸਾਡਾ CRPC ਹੈ, ਉਹ ਕਹਿੰਦੀ ਹੈ ਕਿ 90 ਦਿਨ 'ਚ ਟਰਾਇਲ ਹੋ ਜਾਣੀ ਚਾਹੀਦੀ ਹੈ। ਇਹਨਾਂ ਨੂੰ ਤਾਂ 3 ਸਾਲ ਤੋਂ ਉੱਤੇ ਹੋ ਗਿਆ, ਨਾ ਚਲਾਨ ਅਦਾਲਤ 'ਚ ਗਿਆ, ਜੇ ਗਏ ਹੈ ਤੇ ਟਰਾਇਲ ਨਹੀਂ ਹੋਈ। ਕਦੋਂ ਟਰਾਇਲ ਹੋਏਗੀ, ਕੌਣ ਸਜ਼ਾ ਹੋਏਗਾ? ਇਸ ਤੋਂ ਜਿਹੜੀਆਂ ਨੇ ਇਹ ਗੱਲਾਂ ਜਿਹੜੀਆਂ ਇਹ ਇਹਨਾਂ ਦੇ ਆਪਣੀ ਗੱਲ ਤੋਂ ਭੱਜਣ ਵਾਲੀ ਗੱਲ ਹੈ। ਕਹਿੰਦੇ ਸੀ ਸੂਰਬੀਰ ਬਚਨ ਕੇ ਬਲੀ, ਜੇ ਤੁਸੀਂ ਗੱਲ ਕਰਦੇ ਹੋ ਤੇ ਉਹਨੂੰ ਸਿਰੇ ਚੜਾਓ। ਤਾਂ ਅਸੀਂ ਇਹ ਇਹਨਾਂ ਦਾ ਹੈਗਾ। ਇੱਥੇ ਹੀ ਨਹੀਂ, ਜੋ ਮੈਨੂੰ ਦੱਸਿਆ ਗਿਆ ਕਿ ਵਿਧਾਨ ਸਭਾ ਦੇ ਅੰਦਰ ਵੀ ਜਿਹੜਾ ਦੋਹਰਾ ਆ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਵੀ ਗਲਤ ਢੰਗ ਨਾਲ ਪੜ੍ਹਿਆ ਗਿਆ।
ਗੁਰਬਾਣੀ ਦਾ ਇੱਕ ਸ਼ਬਦ ਦੀ ਜਿਹੜਾ ਉਹਨੂੰ ਤਰੋੜਿਆ ਮਰੋੜਿਆ ਗਿਆ ਸੀ, ਉਹ ਗੁਰੂ ਹਰਰਾਏ ਸਾਹਿਬ ਦੇ ਬੇਟੇ ਰਾਮ ਰਾਏ ਜੀ ਨੂੰ ਔਰੰਗਜ਼ੇਬ ਨੇ ਬੁਲਾਇਆ ਸੀ। ਉਹਨਾਂ ਨੇ ਮਿੱਟੀ ਮੁਸਲਮਾਨ ਕੀ ਦੀ ਜਗ੍ਹਾ ਮਿੱਟੀ ਬੇਈਮਾਨ ਕੀ ਪੜ੍ਹ ਦਿੱਤੀ ਸੀ ਤੇ ਉਹਦੇ ਨਾਲ ਗੁਰੂ ਸਾਹਿਬ ਨੇ ਉਹਦੇ ਵੱਲ ਪਿੱਠ ਕਰ ਲਈ ਸੀ ਤੇ ਉਹਨੂੰ ਸਾਰੀ ਜ਼ਿੰਦਗੀ ਆਪਣੇ ਤੋਂ ਵੱਖਰਾ ਕਰ ਦਿੱਤਾ ਸੀ। ਹਾਲੇ ਕਿ ਉਹਨਾਂ ਦੀ ਸੀਨੀਅਰ ਸੀਗੇ ਗੁਰੂ ਹਰਕ੍ਰਿਸ਼ਨ ਸਾਹਿਬ ਤੋਂ, ਸ਼ਾਇਦ ਗੁਰਤਾ ਗੱਦੀ ਉਹਨਾਂ ਨੂੰ ਮਿਲਦੀ, ਲੇਕਿਨ ਇੱਕ ਸ਼ਬਦ ਇੱਥੇ ਕੋਈ ਵੀ ਲਗਾ ਮਾਤਰਾ ਗੁਰਬਾਣੀ ਦਾ ਕੋਈ ਜਿਹੜਾ ਸ਼ਬਦ ਨਾਲ ਤੁਸੀਂ ਇਹਨੂੰ ਗਲਤ ਉਚਾਰਨ ਨਹੀਂ ਕਰ ਸਕਦੇ। ਨਹੀਂ ਆਉਂਦਾ ਬੰਦ ਕਰੋ, ਕੋਈ ਜ਼ਰੂਰੀ ਥੋੜ੍ਹੀ ਆ। ਤੁਸੀਂ ਆਪਣੀ ਗੱਲ ਦੂਜੇ ਢੰਗ ਨਾਲ ਰੱਖੋ। ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਅਸੀਂ ਸਿੱਖ ਧਰਮ ਦੇ ਗਿਆਤਾ ਹਾਂ, ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਅਸੀਂ ਸਿੱਖਾਂ ਦੇ ਜਿਹੜੇ ਇਹ ਮਸਲੇ ਜਿਹੜੇ ਇਹਨਾਂ ਨੇ ਗੱਲ ਕੀਤੀ ਇਹਨੂੰ ਹੱਲ ਕਰਾਂਗੇ, ਲੇਕਿਨ ਇਹ ਜਿਹੜਾ ਇਹ ਮੈਂ ਤਾਂ ਇਹਨੂੰ ਸਮਝਦਾ ਇਹ ਗੁਰਬਾਣੀ ਦਾ ਜਿਹੜਾ ਸਤਿਕਾਰ ਨਹੀਂ ਹੈਗਾ। ਤਾਂ ਐਸੀ ਹੋਰ ਮੈਂ ਸ਼ਬਦ ਗੁਰਬਾਣੀ ਦੇ ਸ਼ਬਦ ਦੇ ਨਾਲ ਕੁਛ ਨਹੀਂ ਵਰਤਣਾ ਚਾਹਾਂਗਾ। ਸਾਨੂੰ ਸਭ ਨੂੰ ਗੁਰਬਾਣੀ ਦਾ ਸਤਿਕਾਰ ਕਰਨਾ ਚਾਹੀਦਾ ਹੈ। 350 ਸਾਲਾ ਸ਼ਹੀਦੀ ਪੁਰਬ ਜਿਹੜਾ ਹੈ ਗੁਰੂ ਸਾਹਿਬ ਨਾਲ ਸੰਬੰਧਿਤ, ਕਿਉਂਕਿ ਮੇਰੀ ਪਿੱਛੇ ਕਿਤਾਬ ਲਿਖੀ ਹੁਣੇ ਮੈਂ ਰਿਲੀਜ਼ ਹੋਈ ਹੈ ਤੇ ਤਿਲਕ ਜੰਜੂ ਕਾ ਰਾਖਾ, ਉਹਦੇ 'ਚ ਮੈਂ ਇੱਕ ਚੈਪਟਰ ਲਿਖਿਆ ਸੀਗਾ ਕਿ ਆਪਾਂ ਕਿਵੇਂ ਮਨਾਈਏ। ਗੱਲ ਇਹ ਹੈ ਕਿ ਗੁਰੂ ਸਾਹਿਬ ਨੇ ਜਿਸ ਕੰਮ ਲਈ ਕੁਰਬਾਨੀ ਦਿੱਤੀ ਹੈ ਮਨੁੱਖੀ ਹੱਕਾਂ ਦੀ ਰਾਖੀ ਲਈ, ਕੀ ਅਸੀਂ ਉਸ ਸੋਚ ਨੂੰ, ਉਸ ਵਿਚਾਰ ਨੂੰ ਅੱਗੇ ਵਧਾ ਸਕਦੇ ਹਾਂ? ਕੀ ਅਸੀਂ ਜਿੱਥੇ ਗੁਰੂ ਸਾਹਿਬ ਪੈਦਾ ਹੋਏ ਗੁਰੂ ਕੇ ਮਹਿਲ, ਉੱਥੇ ਦੀ ਕੋਈ ਅੱਛਾ ਜਗ੍ਹਾ ਸਾਫ਼ ਹੋ ਸਕਦੀ ਹੈ ਅੰਮ੍ਰਿਤਸਰ 'ਚ? ਕੀ ਅਸੀਂ ਸੜਕਾਂ ਬਣਾਉਂਦੇ ਹਾਂ, ਇੱਕ ਦੂਜੀ ਜੋੜਨ ਦੀ ਗੱਲ ਕੀਤੀ, ਕੀ ਜਿੱਥੇ ਗੁਰੂ ਸਾਹਿਬ ਸੈਟਲ ਹੋਏ ਆ ਕੇ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਜਿਹੜਾ ਹੈ ਇਹ ਬਾਅਦ 'ਚ ਬਣਿਆ ਸ਼ਹਿਰ, ਇੱਕ ਵੱਖਰੀ ਗੱਲ ਹੈ। ਗੁਰੂ ਸਾਹਿਬ ਨੇ ਆਪਣੀ ਮਾਤਾ ਜੀ ਦੇ ਨਾਂ ਤੇ ਚੱਕ ਨਾਨਕੀ ਨਗਰ ਵਸਾਇਆ ਸੀ। ਕੀ ਚੱਕ ਨਾਨਕੀ ਹੁਣ ਇਕੱਲਾ ਚੱਕ ਰਹਿ ਗਿਆ, ਅਸੀਂ ਦੁਬਾਰਾ ਚੱਕ ਨਾਨਕੀ ਰਿਵਾਈਵ ਕਰ ਸਕਦੇ ਹਾਂ? ਕੀ ਕੋਈ ਗੁਰੂ ਸਾਹਿਬ ਦੀ ਜਿਹੜੀ ਸੋਚ ਵਿਚਾਰ ਜਿੱਥੇ ਉਹ ਅਸਾਮ ਤੱਕ ਗਏ, ਪਟਨਾ ਜਾ ਕੇ ਗਏ, ਢਾਕਾ ਗਏ, ਸਾਰੇ ਹਿੰਦੁਸਤਾਨ 'ਚ ਘੁੰਮੇ, ਤੇ ਉੱਥੇ ਜਿਹੜੀ ਹੈ ਉੱਥੇ ਕੋਈ ਪ੍ਰਚਾਰ ਕੇਂਦਰ, ਕੋਈ ਵਿਚਾਰ ਕੇਂਦਰ, ਕੋਈ ਵਿੱਦਿਆ ਕੇਂਦਰ ਸਥਾਪਿਤ ਹੋ ਸਕਦੇ ਆ? ਸੋ ਸਰਕਾਰਾਂ ਨੂੰ ਜਿਹੜਾ ਹੈ ਇਹ ਚਾਹੀਦਾ ਹੈ ਕਿ ਜਦੋਂ ਤੱਕ ਪੂਰਨ ਗਿਆਨ ਨਾ ਹੋਵੇ, ਜਦੋਂ ਤੱਕ ਤੁਹਾਡੇ ਕੋਲ ਕੋਈ ਰਾਹ ਦੱਸਣ ਵਾਲਾ ਨਾ ਹੋਵੇ, ਗੁਰੂ ਮਰਿਆਦਾ ਦੀ ਉਲੰਘਣਾ ਨਾ ਕੀਤੀ ਜਾਵੇ। ਔਰ ਜਿਹੜੇ ਗੁਰੂ ਦੇ ਦੋਸ਼ੀ ਹੈਗੇ, ਉਹਨਾਂ ਨੂੰ ਗੁਰੂ ਦੇ ਹੀ ਦੋਸ਼ੀ ਕਵਾਂਗੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੇ ਖਿਲਾਫ ਰਾਜਨੀਤੀ ਕਰਨ ਦੀ ਨਹੀਂ ਗੱਲਾਂ, ਇੱਕ ਦੇ ਖਿਲਾਫ ਬਿਆਨ ਦਿੱਤਾ, ਦੂਜੇ ਦੇ ਖਿਲਾਫ ਬਿਆਨ ਦਿੱਤਾ। ਅਸਲ ਦੋਸ਼ੀ ਫੜ ਕੇ ਜੇਲ੍ਹ ਭੇਜੇ ਜਾਣ। ਜੇਲ੍ਹ ਭੇਜਣਾ ਵੀ ਕਾਫੀ ਨਹੀਂ, ਉਹਨਾਂ ਦੀ ਜਲਦੀ ਟਰਾਇਲ ਕਰਾ ਕੇ ਸਜ਼ਾ ਕਰਵਾਈ ਜਾਵੇ। ਇਸ ਲਈ ਆਪ ਸਭ ਨੂੰ ਰਿਕੁਐਸਟ ਦਿੱਤਾ ਸੀ ਕਿ ਅਸੀਂ ਉਹ ਜਿਹੜੀ ਘਟਨਾ ਭਾਵੇਂ ਕਸ਼ਮੀਰ 'ਚ ਹੋਈ ਹੈ ਤੇ ਭਾਵੇਂ ਸਦਨ ਦੇ ਅੰਦਰ ਹੋਈ ਹੈ ਜਾਂ ਜਿਹੜਾ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਇਹ ਸਾਰੀਆਂ ਗੱਲਾਂ ਜੇ ਇਨ ਟੋਟੈਲਿਟੀ ਦੇਖੀਏ ਤਾਂ ਇੱਕ ਗੱਲ ਹੈ ਕਿ ਗੁਰੂ ਪ੍ਰਤੀ ਸ਼ਰਧਾ ਨਹੀਂ ਹੈਗੀ, ਗੁਰਬਾਣੀ ਦਾ ਗਿਆਨ ਨਹੀਂ ਹੈਗਾ, ਸਿੱਖ ਪਰੰਪਰਾਵਾਂ ਦਾ ਗਿਆਨ ਨਹੀਂ ਹੈਗਾ। ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਮੁੜ ਕੇ ਮਾਹੌਲ ਉਸ ਤਰ੍ਹਾਂ ਦਾ ਬਣੇ। ਸਾਨੂੰ ਸਭ ਨੂੰ ਮਿਲ ਕੇ ਤਿਲਕ ਜੰਜੂ ਕਾ ਰਾਖਾ, ਕੀਨੋ ਵੱਡੋ ਕਲੂ ਮੇ ਸਾਕਾ। ਤੋ ਅਸੀਂ ਸਾਰੇ ਹੀ ਜਿਹੜੇ ਆ ਪੰਜਾਬੀ, ਜਿਹੜੇ ਗੁਰੂ 'ਚ ਵਿਸ਼ਵਾਸ ਰੱਖਦੇ ਆ, ਗੁਰਬਾਣੀ 'ਚ ਵਿਸ਼ਵਾਸ ਰੱਖਦੇ ਆ, ਉਹ ਸਾਰੇ ਮਿਲ ਕੇ ਇਕੱਠੇ ਹੋਈਏ ਤੇ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੀਏ, ਉਹਨਾਂ ਦਾ ਸੁਨੇਹਾ ਘਰ ਘਰ ਤੱਕ ਲੈ ਕੇ ਜਾਈਏ। ਭਾਰਤ ਸਰਕਾਰ ਵੀ ਇਹਦੇ ਲਈ ਸਾਥ ਦੇਣ ਨੂੰ ਤਿਆਰ ਹੈ, ਲੇਕਿਨ ਗੱਲਾਂ ਨਾਲ ਨਹੀਂ। ਪਿੱਛੇ ਮਨਾਇਆ ਗਿਆ ਸੀ ਸਾਹਿਬਜ਼ਾਦਿਆਂ ਦਾ ਵੀ, ਤੇ ਮੈਂ as chairman of the National Commission ਨੂੰ ਲਿਖ ਕੇ ਭੇਜਿਆ ਸੀ ਕਿ ਉਹਨਾਂ ਦੇ ਨਾਂ ਤੇ ਕੋਈ ਅਕੈਡਮੀ ਬਣਾਓ, ਕੋਈ ਤੁਸੀਂ ਜਿਹੜਾ ਮਾਰਗ ਹੈ ਇਹਦਾ ਨਾਂ ਹੀ ਗੁਰੂ ਤੇਗ ਬਹਾਦਰ ਮਾਰਗ ਰੱਖ ਦਿਓ। ਚੱਲ ਕੇ ਆਏ ਗੁਰੂ ਕੇ ਮਹਿਲ ਤੋਂ ਆਏ, ਫਿਰ ਬਾਬੇ ਬਕਾਲੇ ਕਰਤਾਰਪੁਰ ਲੜਾਈ ਹੋਈ, ਜਿੱਥੋਂ ਤਿਆਗ ਬਲ ਤੋਂ ਤੇਗ ਬਹਾਦਰ ਗੁਰੂ ਸਾਹਿਬ ਨੇ ਆਖਿਆ, ਤਾਂ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਆ ਕੇ ਸੈਟਲ ਹੋਏ। ਕੀ ਗੁਰੂ ਤੇਗ ਬਹਾਦਰ ਮਾਰਗ ਨਹੀਂ ਬਣ ਸਕਦਾ? ਕੀ ਉੱਥੋਂ ਦੇ ਜਿਹੜੇ ਰਸਤੇ ਆ, ਉੱਥੇ ਜਿਹੜੇ ਸਾਰੇ ਪੁਲ ਟੁੱਟ ਰਹੇ ਆ, ਉਹਨਾਂ ਨੂੰ ਕਿਵੇਂ ਠੀਕ ਕੀਤਾ ਜਾਵੇ? ਸੋ ਬਹੁਤ ਕੁਝ ਕਰਨ ਦੀ ਲੋੜ ਹੈ। ਇਹ ਗੁਰੂਆਂ ਦਾ ਜਿਹੜਾ ਸਮਾਗਮ ਹੈ, ਸ਼ਹੀਦੀ ਸਮਾਗਮ ਹੈ, ਇਹਨੂੰ ਗਿਆਨ ਨਾਲ ਪਰਿਪੇਖ ਕਰਕੇ ਲੋਕਾਂ ਦੇ ਵਿੱਚ ਨੌਲੇਜ ਲਈ ਭੇਜਿਆ ਜਾਵੇ ਔਰ ਲੋਕੀ ਮਿਲ ਕੇ ਉਹਦੇ ਤੇ ਕੰਮ ਕਰਨ, ਇਹਦੇ ਲਈ ਸਾਨੂੰ ਕੰਮ ਕਰਨਾ ਚਾਹੀਦਾ। ਤੇ ਮੈਂ ਕਿਉਂਕਿ ਗੁਰਮਤਿ ਨਾਲ ਸੰਬੰਧਿਤ ਹੈ, ਨਿੰਦਾ ਭਲੀ ਕਾਹੂ ਕੀ ਨਾਹੀ, ਅਸੀਂ ਨਿੰਦਾ ਵਾਲੀ ਗੱਲ ਕੋਈ ਨਹੀਂ ਕਰਦੇ, ਵਿਚਾਰ ਵਾਲੀ ਕਰਦੇ ਹਾਂ। ਤੇ ਤੁਹਾਡੇ ਵੱਲੋਂ ਇਹ ਭਾਰਤੀ ਜਨਤਾ ਪਾਰਟੀ, ਸਾਡੇ ਮੋਦੀ ਸਾਹਿਬ ਜਿਹੜੇ ਪ੍ਰਧਾਨ ਮੰਤਰੀ ਜੀ ਨੇ, ਹੋਮ ਮਿਨਿਸਟਰ ਸਾਹਿਬ ਹੈ, ਖਾਸ ਕਰਕੇ ਸਿੱਖੀ ਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਆ ਸਿੱਖੀ 'ਚ ਵਿਸ਼ਵਾਸ ਰੱਖਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਸਮਾਗਮ ਹੈ ਚੰਗੇ ਵੱਡੇ ਸਮਾਗਮ ਹੋਣ, ਇਕੱਲੇ ਸਮਾਗਮਾਂ ਤੱਕ ਸੀਮਤ ਨਾ ਰਹਿ ਜਾਏ, ਇਹ ਗੱਲ ਘਰ ਘਰ ਤੱਕ ਪਹੁੰਚੇ। ਜਿਵੇਂ ਅਸੀਂ ਵੀਰ ਬਾਲ ਦਿਵਸ ਦੀ ਗੱਲ ਕੀਤੀ ਸੀ, ਵੀਰ ਬਾਲ ਦਿਵਸ ਹੁਣ ਸਾਰੀ ਦੁਨੀਆ 'ਚ ਮਨਾਇਆ ਜਾਂਦਾ ਹੈ।
ਇੰਡੀਆ ਦਾ ਕੋਈ ਸਕੂਲ ਨਹੀਂ ਜਿੱਥੇ ਉਹ ਫੰਕਸ਼ਨ ਨਾ ਹੋਵੇ, ਨੌਲੇਜ ਲੋਕਾਂ ਤੱਕ ਨਾ ਪਹੁੰਚੇ। ਲੇਕਿਨ ਸਿੱਖ ਧਰਮ ਬਾਰੇ ਹਲੇ ਵੀ ਨੌਲੇਜ ਲੋਕਾਂ ਤੱਕ ਨਹੀਂ ਪਹੁੰਚਿਆ। ਬਹੁਤ ਕੁਝ ਐਸਾ ਆ ਜਿਹੜਾ ਲੋਕਾਂ ਨਾਲ ਸਾਂਝ ਕਰਨ ਵਾਲੀ ਗੱਲ ਹੈਗੀ ਹੈ। ਸੋ ਇਹ ਇਸ ਵਿਸ਼ੇ ਤੇ ਤੁਹਾਡੇ ਸਾਹਮਣੇ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਲਾਲਪੁਰਾ ਸਾਹਿਬ, ਐਡਾ ਵੱਡੀ ਸ਼ਹੀਦੀ ਦਿਵਸ ਮਨਾਇਆ ਜਾਣਾ ਹੈ, ਨਾ ਤਾਂ ਸੈਂਟਰ ਗਵਰਨਮੈਂਟ ਇਕੱਠੀ ਬੈਠ ਰਹੀ ਹੈ, ਨਾ ਪੰਜਾਬ ਬੈਠ ਰਹੀ ਹੈ, ਨਾ ਐਸਜੀਪੀਸੀ ਬੈਠ ਰਹੀ ਹੈ। ਇਸ ਤੇ ਸਿਆਸਤ ਜ਼ਿਆਦਾ ਹੋ ਰਹੀ ਹੈ, ਜਦੋਂ ਕਿ ਸ਼ਹੀਦੀ ਦਿਵਸ ਨੂੰ ਮਨਾਉਣ ਵਾਸਤੇ ਇਕੱਠਾ ਕੋਈ ਨਹੀਂ ਹੋ ਰਿਹਾ।
ਦੇਖੋ, ਕਿਸੇ ਨਾ ਕਿਸੇ ਨੂੰ ਲੀਡ ਲੈਣੀ ਪਏਗੀ। ਅਸੀਂ ਹਮੇਸ਼ਾ ਹੀ ਇਹ ਹੁੰਦਾ ਹੈ ਕਿ ਇਹਨਾਂ ਸਮਾਗਮਾਂ ਤੇ ਜਦੋਂ 1969 ਦੇ ਵਿੱਚ ਗੁਰੂ ਨਾਨਕ ਸਾਹਿਬ ਦਾ 500 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਇੱਥੇ ਰਾਸ਼ਟਰਪਤੀ ਜੀ ਵੀ ਆਏ ਸੀਗੇ ਤੇ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ ਜਸਟਿਸ ਗੁਰਨਾਮ ਸਿੰਘ ਦੀ। ਉਸੇ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵੀ ਰਚਨਾ ਹੋਈ ਔਰ ਸਾਰਿਆਂ ਨੇ ਮਿਲ ਕੇ ਕੀਤਾ ਸੀਗਾ। ਹੁਣ now it is the turn ਕਿ ਆਪਾਂ ਇਨ ਆਈਸੋਲੇਸ਼ਨ ਚ ਨਾ ਕਰੀਏ, ਸਾਰੇ ਜਣੇ ਮਿਲ ਕੇ ਕਰੀਏ। ਇਹ ਰਾਜਨੀਤੀ ਤੋਂ ਉੱਪਰਲੀ ਗੱਲ ਹੈ, ਸਭ ਨੂੰ ਮਿਲ ਕੇ ਕਰਨਾ ਚਾਹੀਦਾ। ਮੈਂ ਅਸ਼ੋਰ ਕਰਦਾ ਕਿ ਕੇਂਦਰ ਸਰਕਾਰ ਹਰ ਇੱਕ ਜਿਹੜਾ ਕੰਮ ਹੈਗਾ ਇਹਨੂੰ ਸਪੋਰਟ ਕਰੇ।
ਕੇਂਦਰ ਸਰਕਾਰ ਦਾ ਕੋਈ ਆਪਣਾ ਪਲਾਨ ਹੈ ਕਿ ਕਿਸ ਤਰੀਕੇ ਦੇ ਨਾਲ ਸੈਲੀਬ੍ਰੇਟ ਕਰਨਾ, ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਸ਼ਤਾਬਦੀਆਂ ਮਨਾ ਚੁੱਕੀ ਹੈ?
ਅਸੀਂ ਦੇਖੋ, ਜਿਹੜੀਆਂ ਪਹਿਲਾਂ ਵੀ ਆਈਆਂ, ਅਸੀਂ ਜਦੋਂ ਵੀ ਕੋਈ ਸਾਡੇ ਨੂੰ ਅਪਰੋਚ ਕੀਤਾ ਕਿਸੇ ਨੇ, ਜਿਵੇਂ ਹੁਣ ਮੈਂ ਤੁਹਾਨੂੰ ਵੀਰ ਬਾਲ ਦਿਵਸ ਦੀ ਗੱਲ ਕਰਦਾ, ਅਕਾਲੀ ਦਲ ਨੇ ਦਿੱਲੀ ਦੇ ਵਿੱਚ ਇੱਕ ਸਮਾਗਮ ਕੀਤਾ ਸੀਗਾ। ਉੱਥੇ ਇਹਨਾਂ ਨੇ ਮੰਗ ਰੱਖੀ ਕਿ ਬਾਲ ਦਿਵਸ ਜਿਹੜਾ ਹੈ ਇਹ ਮਨਾਇਆ ਜਾਵੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ 22 ਦਸੰਬਰ ਨੂੰ ਹਰ ਸਾਲ। ਸਰਕਾਰ ਨੇ, ਸਮ੍ਰਿਤੀ ਇਰਾਨੀ ਜੀ ਮੰਤਰੀ ਉੱਥੇ ਹਾਜ਼ਰ ਸੀ, ਸਰ ਸੁਖਬੀਰ ਸਿੰਘ ਬਾਦਲ ਸੀਗੇ, sir Manjeet Singh GK C, everything is in record, press conference ਹੋਈ। ਉਹਨਾਂ ਨੇ ਜਦੋਂ ਗੱਲ ਚਰਚਾ ਚ ਆਈ ਤੇ ਮੈਂ ਵੀ ਉਸ ਚਰਚਾ 'ਚ ਸੀਗਾ। ਹੁਣ ਬਾਲ ਦਿਵਸ ਦੋ ਹੈਗੇ ਆ। ਪਹਿਲਾਂ ਤਾਂ 22 ਦਸੰਬਰ ਨੂੰ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਜਿਹੜੇ ਨੇ ਲੜਾਈ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਿੱਤੀ। ਉਹਨਾਂ ਨੇ ਵੀ ਇਤਿਹਾਸ ਹੈ ਕਿ ਸਾਹਿਬਜ਼ਾਦਾ ਅਜੀਤ ਸਿੰਘ ਨੇ ਤੇ ਜੁਝਾਰ ਸਿੰਘ ਨੇ ਕਿੰਨੇ ਲੋਕਾਂ ਨੂੰ ਉੱਥੇ ਮਾਰਿਆ, ਵੈਰੀਆਂ ਦੇ ਸਿਰ ਵੱਢੇ ਤੇ ਉਸ ਤੋਂ ਬਾਅਦ ਸ਼ਹੀਦ ਹੋਏ। ਲੇਕਿਨ ਜਿਹੜੇ ਛੋਟੇ ਸਾਹਿਬਜ਼ਾਦੇ ਆ, ਉਹਨਾਂ ਕੋਈ ਦੁਨੀਆ ਦਾ ਕਾਨੂੰਨ ਉਹਨਾਂ ਨੂੰ ਸਜ਼ਾ ਦਾ ਅਧਿਕਾਰ ਨਹੀਂ ਦਿੰਦਾ। ਬਹੁਤ ਛੋਟੀ ਉਮਰ ਸੀਗੀ। ਫੈਸਲਾ ਇਹ ਹੋਇਆ ਕਿ ਬਾਲ ਦਿਵਸ ਤਾਂ ਜ਼ਰੂਰ ਮਨਾਇਆ ਜਾਵੇ ਕਿਉਂਕਿ ਇਹਨਾਂ ਦੀ ਮੰਗ ਹੈ, ਲੇਕਿਨ ਮਨਾਇਆ ਹੁਣ ਬਾਲ ਦਿਵਸ ਦੋ ਹੋ ਗਏ, ਇੱਕ 14 ਨਵੰਬਰ ਨੂੰ ਵੀ ਬਾਲ ਦਿਵਸ ਹੈ, ਇੱਕ 22 ਨਵੰਬਰ ਨੂੰ ਵੀ ਬਣੇਗਾ, ਤੇ ਗੱਲ ਕਿਵੇਂ ਬਣੇਗੀ, ਦੋ ਬਾਲ ਦਿਵਸ ਕਿਵੇਂ ਹੋਣਗੇ? ਸੋ ਫਿਰ ਫੈਸਲਾ ਹੋਇਆ ਕਿ ਇਸ ਬਾਲ ਦਿਵਸ ਨੂੰ 26 ਦਸੰਬਰ ਨੂੰ ਮਨਾਇਆ ਜਾਵੇ।
ਕਿਉਂਕਿ ਛੋਟੇ ਸਾਹਿਬਜ਼ਾਦੇ 26 ਦਸੰਬਰ ਨੂੰ ਸ਼ਹੀਦ ਕੀਤੇ ਗਏ ਸੀ ਤੇ ਇਹਦੇ ਨਾਂ ਦੇ ਨਾਲ ਇੱਕ ਅੱਖਰ ਮੇਰੇ ਕਹਿਣ ਤੇ ਉਦੋਂ ਜੋੜਿਆ ਗਿਆ ਸੀ, ਉਹ ਸੀ ਵੀਰ ਬਾਲ ਦਿਵਸ। ਕਿਉਂਕਿ ਦੋ ਬਾਲ ਦਿਵਸ ਨਹੀਂ, ਵੀਰ ਕਿਉਂ ਲਿਖਿਆ? ਸੂਰਬੀਰ ਬਚਨ ਕੇ ਬਲੀ, ਇਹ ਗੁਰਬਾਣੀ ਦਾ ਸਿਧਾਂਤ ਹੈਗਾ। ਸੋ ਅੱਜ ਕੱਲ੍ਹ ਹਰ ਸਾਲ ਇੱਕ ਪਹਿਲੀ ਵਾਰੀ ਹੈ ਕਿ ਕਿਸੇ ਧਰਮ ਦਾ ਦਿਨ ਭਾਰਤ ਦੀ ਸਰਕਾਰ ਵੱਲੋਂ ਨੈਸ਼ਨਲ ਡੇ ਦੇ ਤੌਰ ਤੇ ਸਥਾਪਿਤ ਕੀਤਾ ਗਿਆ। ਹੋਰ ਕੋਈ ਡੇ ਜਿਹੜਾ ਆ ਨੈਸ਼ਨਲ ਡੇ ਨਹੀਂ ਬਣਿਆ। ਸੋ ਨੈਸ਼ਨਲ ਡੇ ਵੀਰ ਬਾਲ ਦਿਵਸ ਹੀ ਬਣਿਆ। ਪੂਰੇ ਦੇਸ਼ ਵਿੱਚ ਇਹਨੂੰ ਸਨਮਾਨਿਆ ਜਾਂਦਾ ਹੈ, ਸਾਰੇ ਦੇਸ਼ ਵਿੱਚ ਇਤਿਹਾਸ ਦੀ ਜਿਹੜਾ ਪੜ੍ਹਾਇਆ ਜਾਂਦਾ ਹੈ, ਉੱਥੇ ਹਰ ਜਗ੍ਹਾ ਦੁਨੀਆ ਭਰ ਵਿੱਚ ਇਹ ਸ਼ਹੀਦੀ ਤੇ ਚਰਚਾ ਔਰ ਲੋਕਾਂ ਨੂੰ ਇਹਦੇ ਬਾਰੇ ਗਿਆਨ ਦਿੱਤਾ ਜਾਂਦਾ।
ਲਾਲਪੁਰਾ ਸਾਹਿਬ, ਤੁਸੀਂ ਅਪਰੋਚ ਦੀ ਗੱਲ ਕੀਤੀ ਹੈ। ਗੁਰੂਆਂ ਸਾਹਿਬਾਨਾਂ ਵਾਸਤੇ ਅਪਰੋਚ ਵੱਡੀ ਹੈ ਕਿ ਡਿਊਟੀ ਵੱਡੀ ਹੈ? ਸੈਂਟਰਲ ਗਵਰਨਮੈਂਟ ਅਪਰੋਚ ਕਿਉਂ ਦੇਖ ਰਹੀ ਹੈ, ਡਿਊਟੀ ਕਿਉਂ ਨਹੀਂ ਦੇਖ ਰਹੀ?
ਦੇਖੋ, ਇੱਕ ਤੁਹਾਡੇ ਮੈਂ ਧਿਆਨ ਚ ਲਿਆਉਣਾ, ਇੱਕ 1955 ਦੇ ਵਿੱਚ ਜਵਾਹਰ ਲਾਲ ਨਹਿਰੂ ਤੇ ਮਾਸਟਰ ਤਾਰਾ ਸਿੰਘ ਸਮਝੌਤਾ ਹੋਇਆ ਸੀ। ਉਹਦੇ 'ਚ ਇਹ ਲਿਖਿਆ ਸੀ ਕਿ ਕੇਂਦਰ ਜਿਹੜੀ ਸਰਕਾਰਾਂ ਆ ਇਸ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਨਾ ਦੇਵੇ, ਮਦਦ ਕਰੇ, ਉਹ ਵੀ ਤਾਂ ਜਦੋਂ ਤੁਹਾਡਾ SGPC ਦਾ 2/3 ਹਾਊਸ ਪਾਸ ਕਰੇ। ਉਸ ਤੋਂ ਬਾਅਦ ਲਗਾਤਾਰ ਇਸ ਤਰ੍ਹਾਂ ਹੀ ਚੱਲਦਾ ਆ ਰਿਹਾ ਤੇ ਹਲੇ ਕਿ ਇੱਥੋਂ ਤੱਕ ਕਿ 1956 ਤੋਂ ਅਕਾਲੀ ਦਲ ਹਮੇਸ਼ਾ ਮੰਗ ਕਰਦਾ ਰਿਹਾ ਕਿ ਜਿਹੜਾ ਤੁਹਾਡਾ ਆਲ ਇੰਡੀਆ ਗੁਰਦੁਆਰਾ ਐਕਟ ਬਣਾਇਆ ਜਾਵੇ। ਆਲ ਇੰਡੀਆ ਗੁਰਦੁਆਰੇ ਐਕਟ ਦਾ ਡਰਾਫਟ ਜਿਹੜਾ ਹੈ, ਤੁਸੀਂ ਉਹਨਾਂ ਦਾ ਕਢਾ ਕੇ ਦੇਖ ਲਓ, ਹਰ ਸਾਲ ਰੈਜ਼ੋਲੂਸ਼ਨ ਦੋ ਵਾਰੀ ਸਾਲ ਚ ਪਾਉਂਦੇ ਸੀਗੇ। ਜਦੋਂ 98 99 ਚ ਅਟਲ ਬਿਹਾਰੀ ਵਾਜਪਾਈ ਜੀ ਦੀ ਸਰਕਾਰ ਬਣੀ ਤੇ ਉਦੋਂ ਉਹ ਡਰਾਫਟ ਤਿਆਰ ਕਰਕੇ SGPC ਨੂੰ ਭੇਜਿਆ ਗਿਆ। ਅੱਜ ਤੱਕ ਵੀ SGPC ਕੋਲ ਹੈ ਉਹ ਡਰਾਫਟ, ਉਹਨਾਂ ਵੱਲੋਂ ਪ੍ਰਵਾਨ ਹੋ ਕੇ ਵਾਪਸ ਗਵਰਨਮੈਂਟ ਕੋਲ ਨਹੀਂ ਆਇਆ। ਸੋ ਅਸੀਂ ਉਸ ਤੇ ਕਰਕੇ ਇੱਕ ਨੀਤੀ ਜਿਹੜੀ ਪਹਿਲੇ ਤੇ ਨਿਰਧਾਰਿਤ ਹੈ ਕਿ ਕੇਂਦਰ ਸਰਕਾਰ ਮਦਦ ਕਰਦੀ ਹੈ।
ਤੇ ਕੀ ਅੱਜ ਬੀਜੇਪੀ ਮਾਸਟਰ ਤਾਰਾ ਸਿੰਘ ਔਰ ਜਵਾਹਰ ਲਾਲ ਨਹਿਰੂ ਦੇ ਸਮਝੌਤੇ ਤੇ ਚੱਲ ਰਹੀ ਹੈ?
ਮੇਰੀ ਆਪ ਸਭ ਨੂੰ ਮੇਰੀ ਇੱਕ ਸੈਕਿੰਡ, ਮੇਰੇ ਇੱਕ ਸੈਕਿੰਡ, ਇੱਕ ਸੈਕਿੰਡ ਪੰਜ,
ਹਾਂਜੀ,
ਕੀ ਅੱਜ ਬੀਜੇਪੀ ਉਸੇ ਸਮਝੌਤੇ ਤਹਿਤ ਕੰਮ ਕਰ ਰਹੀ ਹੈ?
ਦੇਖੋ, ਨਾ ਕੁਛ ਵੀ ਹੋਵੇ, ਜਿਹੜੀ ਨਿਯਮਾਂ ਦੀ ਗੱਲ ਆ, ਅਸੀਂ ਭਾਰਤੀ ਸੰਵਿਧਾਨ ਨੂੰ ਵੀ ਲੈ ਕੇ ਚੱਲ ਰਹੇ ਹਾਂ, ਉਹ ਵੀ ਤਾਂ ਪਹਿਲਾਂ ਬਣਿਆ ਹੀ ਹੋਇਆ।
ਪਰ ਐਸਜੀਪੀਸੀ ਦਾ ਚਾਰ
ਮੇਰੀ ਬੇਨਤੀ ਹੈ, ਮੇਰੀ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਮੇਰੀ ਬੇਨਤੀ ਹੈ ਕਿ ਸ਼੍ਰੀਨਗਰ ਦੇ ਅੰਦਰ ਬੇਅਦਬੀ ਹੋਈ ਹੈ, ਹਰਜੋਤ ਬੈਂਸ ਮੰਤਰੀ ਨੇ ਕੀਤੀ ਹੈ, ਕੁਲਤਾਰ ਸੰਧਵਾਂ ਨੇ ਹਾਊਸ 'ਚ ਕੀਤੀ ਹੈ, ਮੁੱਖ ਮੰਤਰੀ ਮਾਨ ਨੇ ਆਪਣਾ ਰਾਜ ਭਵਨ ਦਾ ਪ੍ਰੋਗਰਾਮ ਛੱਡ ਕੇ ਰੈਲੀ ਕਰਕੇ ਬੇਅਦਬੀ ਕੀਤੀ ਹੈ। ਇਹਦੇ ਸੰਦਰਭ 'ਚ ਕੁਐਸਚਨ ਹੈ, ਡਾਇਰੈਕਟ ਕੁਐਸਚਨ ਉਹ ਪੁੱਛ ਲਓ, ਕਿਉਂਕਿ ਉਸ ਸੰਦਰਭ 'ਚ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ। ਦੂਜੇ ਕੁਐਸਚਨ ਬਾਅਦ 'ਚ ਪੁੱਛ ਲੈਣਗੇ। ਹੈ ਕੋਈ ਕੁਐਸਚਨ?
ਲਾਲਪੁਰਾ ਸਾਹਿਬ, ਅਕਾਲ ਤਖਤ ਸਾਹਿਬ ਦੇ ਨੇ ਹੁਣ ਤਲਬ ਕਰ ਲਿਆ ਹੈਗਾ ਹਰਜੋਤ ਬੈਂਸ ਔਰ ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ, ਇਸੇ ਮੁੱਦੇ ਦੇ ਉੱਤੇ 1 ਅਗਸਤ ਨੂੰ ਪੇਸ਼ ਹੋਣ ਨੂੰ ਕਿਹਾ।
ਹਰਜੋਤ ਬੈਂਸ ਦਾ ਸਵਾਲ, ਹਾਂ, ਬੜੀ ਅੱਛੀ ਗੱਲ ਹੈ ਜੀ। ਉਹਨਾਂ ਨੂੰ ਜਿਹੜਾ, ਕਿਉਂਕਿ ਧਾਰਮਿਕ ਅਦਾਲਤ ਹੈ ਤੇ ਜੋ ਉਹ ਸਾਰੇ ਹੀ ਵੀ ਜਿੰਨੇ ਮਸਲੇ ਧਰਮ ਦੇ ਆ, ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹਾਂ। ਉਹਨਾਂ ਦੇ ਫੈਸਲੇ ਦੇ ਬਾਰੇ ਕੋਈ ਟਿੱਪਣੀ ਕਰਨੀ ਵਾਜਬ ਨਹੀਂ। ਜੋ ਕਰ ਰਿਹਾ ਠੀਕ ਹੈ।
ਪਹਿਲਾਂ 295 ਸੀ, ਹੁਣ 298 ਹੋ ਚੁੱਕੀ ਹੈ। ਜੇ ਤੁਹਾਨੂੰ ਲੱਗ ਰਿਹਾ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਕਿਉਂਕਿ ਪੁਲਿਸ ਆਫੀਸਰ ਵੀ ਹੁਣ ਲੀਗਲ ਐਂਗਲ ਲੈਣ ਜਾ ਰਹੇ ਹੋ ਜਾਂ ਕੱਲੀ ਪ੍ਰੈਸ ਕਾਨਫਰੰਸ ਕਰਕੇ ਗੱਲ ਖਤਮ ਹੋ ਗਈ ਹੈ?
ਦੇਖੋ, ਪਹਿਲਾਂ ਇਹ ਜਿਹੜੀ ਗੱਲ ਹੈ, ਇਹਦਾ ਸਮਾਜਿਕ ਕੀ ਸਰੋਕਾਰ ਹੈਗਾ, ਇਹ ਗੱਲ ਸਮਾਜ ਵਿੱਚ ਚੱਲਣੀ ਚਾਹੀਦੀ ਹੈ, ਫਿਰ ਉਸ ਦਾ ਲੀਗਲ ਪੱਖ ਵੀ ਦੇਖਿਆ ਜਾਂਦਾ। ਲੇਕਿਨ ਪਹਿਲਾਂ ਜਦੋਂ ਇੱਕ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹਦੇ ਤੇ ਗਿਆਨ ਲਿਆ, ਸੰਗਿਆਨ ਲਿਆ, ਕੋਗਨੀਜੈਂਸ ਲਿਆ, ਤੇ ਅਸੀਂ ਉਹਨਾਂ ਦੇ ਇਸ ਗੱਲ ਤੇ ਤੁਹਾਡੇ ਸਾਹਮਣੇ ਹੈ ਕਿ ਕੋਈ ਵੀ ਵਿਅਕਤੀ ਮੇਰੇ ਸਮੇਤ ਕਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਸ਼ਬਦਾਂ ਦੀ ਬੇਅਦਬੀ ਨਾ ਕਰੇ, ਨੰਬਰ 1। ਗੁਰੂਆਂ ਦਾ ਸਮਾਗਮ ਦੇ ਵਿੱਚ ਸਾਨੂੰ ਉਹੀ ਚੀਜ਼ਾਂ ਲਿਆਉਣੀਆਂ ਚਾਹੀਦੀਆਂ ਜਿਹੜੀਆਂ ਗੁਰਮਤਿ ਦੱਸਦਾ, ਕਿਉਂਕਿ ਜੇ ਅਸੀਂ ਗੁਰਮਤਿ ਦੇ ਖਿਲਾਫ ਜਾਵਾਂਗੇ ਤੇ ਇਹ ਗਲਤ ਹੈ। ਇਹ ਹਲੇ ਮਸਲਾ ਸਮਾਜਿਕ ਹੈ, ਧਾਰਮਿਕ ਹੈ, ਫਿਰ ਇਹ ਕਿਵੇਂ ਬਣਦਾ ਕ੍ਰਿਮੀਨਲ, ਇਹ ਬਾਅਦ ਦੀਆਂ ਗੱਲ।
ਮਸਲਾ ਰਾਜਨੀਤਿਕ ਨਹੀਂ ਲੱਗ ਰਿਹਾ ਤੁਹਾਨੂੰ, ਜਦੋਂ ਸਿਆਸੀ ਪਾਰਟੀਆਂ ਕਾਨਫਰੰਸ ਕਰਨ ਲੱਗ ਜਾਣ?
एक लालपुरा जी, जो कैप्टन अमरिंदर सिंह है, उन्होंने ट्वीट किया और वो कह रहे हैं कि आम आदमी पार्टी बदले की राजनीति के ऊपर उतर आई है। विक्रम सिंह मजीठिया के ऊपर बात कर रहे हैं कि विक्रम सिंह मजीठिया पर जिस तरह से कार्रवाई की गई, आप किस तरह से देखते हैं? वो उनका पक्ष लेते हुए नजर आए।
ਇੱਕੋ ਹੀ ਗੱਲ ਹੈਗੀ ਹੈ, ਜੋ ਤਾਂ ਕੈਪਟਨ ਸਾਹਿਬ ਨੇ ਕਿਹਾ ਉਹਨਾਂ ਦੇ ਆਪਣੇ ਜਾਤੀ ਵਿਚਾਰ ਹੈ। ਦੂਜੀ ਗੱਲ ਹੈ, ਅਸੀਂ ਨਸ਼ਿਆਂ ਦੇ ਖਿਲਾਫ ਹੈ ਟੋਟਲੀ। ਕੋਈ
ਬੀਜੇਪੀ ਸਹਿਮਤ ਨਹੀਂ ਹੈ ਕੈਪਟਨ ਦੇ ਵਿਚਾਰਾਂ ਨਾਲ?
ਨਹੀਂ, ਅਸੀਂ ਉਹਨਾਂ ਦੇ ਕਿਸੇ ਦੇ ਪਰਸਨਲ ਵਿਚਾਰ, ਮੇਰੇ ਵੀ ਕੁਝ ਪਰਸਨਲ ਹੋ ਸਕਦੇ ਆ। ਹਾਂਜੀ।
ਅਗਨੀਵੀਰ ਆਕਾਸ਼।